ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੁੱਟੈ, ਮਨਮੁਖ ਨਹੀਂ ਬੂਝੈ, ਸ਼ਬਦ ਨਾ ਕਰੇ ਵਿਚਾਰਾ। ਸਤਿਗੁਰ ਕਹਿੰਦੇ, ਇਸ ਦੇਹੀ ਦੇ ਅੰਦਰ ਪੰਜ ਚੋਰ ਬੈਠੇ ਹਨ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ, ਅਹੰਕਾਰ ਦੇ ਰੂਪ ਦੇ ਵਿੱਚ। ਕਹਿੰਦੇ ਅੰਮ੍ਰਿਤ ਲੁੱਟੈ, ਮਨਮੁਖ ਨਹੀਂ ਬੂਝੈ। ਕਹਿੰਦੇ ਅੰਮ੍ਰਿਤ ਨੂੰ ਲੁੱਟਦੇ ਹੈਗੇ ਆ ਤੇ ਮਨਮੁਖ ਜਿਹੜਾ ਬੰਦਾ ਹੈ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਆ, ਉਹਨੂੰ ਸਮਝ ਕੋਈ ਨਹੀਂ ਹੈਗੀ। ਤੇ ਕਹਿੰਦੇ ਸ਼ਬਦ ਨਾ ਕਰੇ ਵਿਚਾਰਾ। ਗੁਰੂ ਦੇ ਸ਼ਬਦ ਦੀ, ਰੱਬ ਦੇ ਨਾਮ ਦੀ, ਪਰਮੇਸ਼ਰ ਦੇ ਨਾਮ ਦੀ ਵਡਿਆਈ ਨਹੀਂ ਕਰਦਾ। ਤੇ ਕੀ ਹੈਗਾ ਆ? ਇਹ ਮਨਮੁਖ ਆ, ਮਨਮੁਖ ਆ। ਤਾਂ ਹੀ ਸਤਿਗੁਰੂ ਨੇ ਕਿਹਾ ਵੀ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੈ ਮੂਲ ਗਵਾਏ ਜੀਉ। ਮਨਮੁਖ ਬੰਦਾ ਆਪਣੀ ਜ਼ਿੰਦਗੀ ਦਾ, ਆਪਣੇ ਆਚਰਣ ਦਾ, ਆਪਣੇ ਜੀਵਨ ਦਾ ਸਿਧਾਂਤ ਜਿਹੜਾ ਆ, ਇਸ ਧਰਤੀ ਤੋਂ ਗਵਾ ਕੇ ਚਲਾ ਜਾਂਦਾ ਆ, ਜਿਹੜਾ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ ਆ। ਤੇ ਸਤਿਗੁਰੂ ਕਹਿੰਦੇ ਆ ਕਿ ਜਿਹੜਾ ਗੁਰਮੁਖ ਬੰਦਾ ਆ, ਜਿਹੜਾ ਗੁਰੂ ਦੀ ਮੱਤ ਲੈ ਕੇ ਚੱਲਦਾ ਆ, ਉਹ ਆਪਣਾ ਜੀਵਨ ਸੋਹਣਾ ਤੇ ਸੁਚੱਜਾ ਬਣਾ ਕੇ ਤੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਚਲਾ ਜਾਂਦਾ ਹੈ।